ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣਾ ਢਿੱਲੋਂ ਡੇਅਰੀ ਫਾਰਮ ਪਿੰਡ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5-6 ਨਗ ਦਿਖਾਵਾਂਗੇ, ਦੋ ਵੈੜਾਂ ਤੇ ਤਿੰਨ ਝੋਟੀਆਂ ਬਾਈ ਦੇ ਕੋਲ। ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇੱਥੇ ਆ ਜਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਭਾਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
8264442131 ਭਾਜੀ।
ਠੀਕ ਆ ਜੀ। ਤੇ ਬਾਈ ਜੀ ਇੱਧਰੋਂ ਕਰੀਏ ਸ਼ੁਰੂਆਤ?
ਹਾਂਜੀ। ਇਧਰੋਂ ਵੀ ਕਰ ਲਈਏ।
ਠੀਕ ਹੈ, ਦੱਸਿਓ ਬਾਈ ਜੀ ਪਹਿਲੇ ਨੰਬਰ ਤੇ ਝੋਟੀ।
ਇਹ ਭਾਜੀ ਸੂਈ ਝੋਟੀ ਆ ਗਈ ਆ।
ਅੱਛਾ ਜੀ।
ਕੱਟੀ ਮਗਰ ਜੇ, ਇਹਦਾ ਦੁੱਧ ਉਹ 8 ਲੀਟਰ ਪੱਕਾ ਇਹਦੇ ਕੋਲ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਜਿਹੜਾ ਚੋ ਕੇ ਮਿਲ ਲੈਣਾ। ਸੂਈ ਨੂੰ 20-25 ਦਿਨ ਹੋਏ ਜੇ ਭਾਜੀ, ਉਹ ਕੱਟੀ ਮਗਰ।
ਠੀਕ ਹੈ, ਲਓ ਜੀ ਫੀਮੇਲ ਕਾਫ ਜਿਹਦੇ ਪਿੱਛੇ ਆ ਗਿਆ, 20 ਤੋਂ 25 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ।
ਆ ਇਹ ਕੱਟੀ ਵੀ।
ਠੀਕ ਆ ਜੀ, ਐਨ ਜੈਡ ਬਲੈਕ ਬੱਚਾ ਵਾ ਬਾਈ।
ਹਾਂਜੀ। ਚਵਾ ਬੜਾ ਲੱਗਾ ਭਾਜੀ ਝੋਟੀ ਨੂੰ, ਚੋਣ ਚਾਣ ਬੜੀ ਸਾਫ ਆ।
ਅੱਛਾ ਜੀ। ਠੀਕ ਹੈ, ਠੀਕ। ਲਓ ਜੀ ਪਹਿਲਾ ਹੀ ਸੂਆ ਸੂਈ ਹੈ ਕਰਮ ਵਾਲੀ, ਐਨ ਜੈਡ ਬਲੈਕ ਤੇ ਫੇਸ
ਹਾਂਜੀ।
ਕਮਾਲ।
ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਸਿੰਗ ਸੁੰਗ ਦੀ ਬਣਤਰ ਜਿਹੜੀ ਬਹੁਤ ਹੀ ਚੰਗੀ ਹੈ ਤੇ ਹੈ ਵੀ ਸਿੰਗਲ ਹੱਡੀ ਆ। ਚਲੋ ਬਾਕੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ।
ਜਿਆਦੇ ਮਾਲ ਚਵਾਈ ਭਾਜੀ ਤਾਂ ਥੋੜੀ ਜਿਹੀ ਲਿੱਸੀ ਰਹੀ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ ਬਾਕੀ ਚੱਡੇ ਦੀਆਂ ਸਫਾਈਆਂ ਸਫਾਈਆਂ।
ਝੋਟੀ ਸਾਂਭਣ ਵਾਲੀ ਭਾਜੀ, ਦੁੱਧ ਝੋਟੀ 9-10 ਕਿਲੋ ਕਰ ਜੂਗੀ ਅਰਮਾਨ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜੇ ਤੇ ਦੁੱਧ ਚੰਗਾ ਕੱਢੀ ਜੂ। ਬਾਕੀ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ, ਐਨ ਨੋਕ ਵਾਲਾ ਥਣ ਲੱਗਾ ਪਿਆ ਵਾ ਤੇ ਹੈ ਵੀ ਸਿੰਗਲ ਹੱਡੀ ਆ। ਬਾਕੀ ਸਫਾਈਆਂ ਜਿਹੜੀਆਂ ਚੱਡੇ 'ਚ ਕਾਫੀ ਆ ਗਈਆਂ ਵਾ।
ਬੰਦ।
ਲਓ ਜੀ ਆ ਪਿੱਠ ਪੁੜਾ ਤੇ ਤੁਸੀਂ ਸਿੰਗਲ ਹੱਡੀ ਬਿਲਕੁਲ ਚੈੱਕ ਕਰ ਸਕਦੇ। ਇਹਦਾ ਮੁੱਲ ਬਾਈ ਜੀ ਫਿਰ?
ਮੁੱਲ ਵੀ ਜੀ 75 ਕਰਦੇ ਜੇ, 72,000 ਦੀ ਦੇ ਦਈਏ।
ਅੱਛਾ ਜੀ। ਕਰ ਦਈਏ ਜਾਇਜ਼ ਜੈਸ ਨੂੰ ਹੀ।
ਪੂਰੇ 70 ਦੀ ਭਾਈ ਦੇ ਦਾਂਗੇ।
ਠੀਕ ਹੈ ਜੀ। ਲਓ ਜੀ 70,000 ਦੀ, 8 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਹੈ ਵੀ ਪਹਿਲਾ ਸੂਆ ਤੇ ਹੈ ਵੀ ਸਿੰਗਲ ਹੱਡੀ ਆ।
ਹਾਂਜੀ।
ਥਣ ਭਾਂਡਾ ਜਿਹੜਾ ਬਹੁਤ ਚੰਗਾ।
ਠੀਕ।
ਤੇ ਬਾਈ ਦੂਜੇ ਨੰਬਰ ਤੇ?
ਆ ਭਾਜੀ ਝੋਟੀ ਸੂਈ ਏ, ਮਹੀਨੇ ਦੇ ਲਾਗੇ ਬੰਨੇ ਟਾਈਮ ਹੋਇਆ ਜੀ।
ਅੱਛਾ ਜੀ।
ਦੁੱਧ ਘਰ ਵਾਲੇ 7 ਅੱਧੇ ਆਪਾਂ ਚੋਗਣੀ ਆਂਦੀ 6 ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਪਹਿਲਾ ਸੂਆ ਸੂਈ ਏ, ਬੱਚਾ ਨਹੀਂ ਜੋ ਭਾਜੀ ਹੈਗਾ।
ਅੱਛਾ ਜੀ।
ਹਾਂਜੀ।
ਠੀਕ ਹੈ। ਲਓ ਜੀ ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ, ਸਿੰਗ ਬੜਾ ਬਹੁਤ ਹੀ ਚੰਗਾ ਲੱਗਾ ਹੈ ਨਾ, ਰਿੰਗ ਸਿੰਗ ਹੀ ਲੱਗਾ ਪਿਆ ਵਾ। ਇਹ ਵੀ ਪਹਿਲਾ ਸੂਆ ਸੂਈ ਦਾ ਕੱਦ ਕੁੱਦ ਜਿਹੜਾ ਬਹੁਤ ਹੀ ਜ਼ਿਆਦਾ ਤਗੜਾ ਵਾ।
ਚੌਣ ਚਾਣ ਭਾਜੀ ਇਹ ਵੀ ਇੱਕ ਨੰਬਰ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਥਣ ਇਹਨੂੰ ਵੀ ਨੋਕ ਵਾਲਾ ਲੱਗਾ ਵਾ ਤੇ 6 ਲੀਟਰ ਦੀ ਬਾਈ ਦੀ ਗਰੰਟੀ ਆ ਦੁੱਧ ਦੀ। ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਲਓ ਜੀ, ਚੈੱਕ ਕਰ ਸਕਦੇ, ਇਹ ਵੀ ਪਹਿਲਾ ਸੂਆ ਵਾ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਕਾਫੀ ਆ ਗਈਆਂ ਵਾ। ਬਾਕੀ ਚਲੋ, ਬਾਕੀ ਸਾਰੇ ਭੈਣ ਭਰਾ ਸਿਆਣੇ ਆ।
ਇਹ ਭਾਜੀ ਹੁਣ ਚੋ ਕੇ ਲਿਆਂਦੀ ਹੈ 1.5-2 ਕਿਲੋ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਪਾਸ ਕਰਕੇ ਆਂਦੀ ਏ।
ਤੇ ਇਹਦਾ ਮੁੱਲ ਬਾਈ ਜੀ ਫਿਰ?
ਹਾਂਜੀ, ਇਹਦਾ ਮੁੱਲ ਭਾਈ 56,000 ਕਰਦੇ ਜੀ, 55 ਦੀ ਦੇ ਦਈਏ, 54 ਦੀ ਦੇ ਦਾਂਗੇ ਭਾਜੀ ਪੂਰੇ ਦੀ।
ਇਹ ਵੀ ਹਾਂ ਨਾ ਹੀ ਹੋਰ ਕਰ ਦਈਏ। ਠੀਕ ਆ, ਲਓ ਜੀ, 54,000 ਦੀ ਤੇ ਪਾਸੇ ਬੰਦੀ ਬਿਲਕੁਲ ਨਵੀਂ ਝੋਟੀ ਆ। ਕੋਈ ਸਾਂਭਣ ਵਾਲਾ ਭਰਾ ਦਾ ਜੇ ਤੇ ਚਲੋ ਗਾਂ ਦੂਜੇ ਸੂਏ ਨੂੰ ਝੋਟੀ ਚੰਗੇ ਰੁਪਈਆਂ ਦੀ ਬਣ ਜੂ। ਬਈਆ ਵੈੜ ਕਿਵੇਂ ਆ ਗਈ?
ਆ ਭਾਈ ਦੂਜਾ ਸੂਆ ਇਹ ਵੈੜ ਦਾ, ਪਰਸੋਂ ਰਾਤ ਦੀ ਸੂਈ ਆ, ਬੋਲਾ ਹੀ ਹੈ ਇਹ 7-8 ਕਿਲੋ ਦੇ ਲਾਗੇ ਬੰਨੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਵੱਛਾ ਮਗਰ ਹੀ
ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਤੇ ਸੂਆ ਦੂਜਾ ਸੂਈ ਆ, 7-8 ਲੀਟਰ ਜਿਹੜਾ ਬੋਲਾ ਹੀ ਬੋਲਾ ਅਜੇ ਤਿਆਰ ਆ ਤੇ ਕੱਦ ਕੁੱਦ ਜਿਹੜਾ ਬਹੁਤ।
ਚੋਣ ਚਾਣ ਬੜੀ ਸਾਫ ਆ ਭਾਜੀ।
ਅੱਛਾ ਜੀ,
ਹਾਂਜੀ,
ਲਓ ਜੀ, ਚਵਾਈ ਚੂਈ ਦੀ ਐਨ ਇੱਕ ਨੰਬਰ ਆ। ਬਾਕੀ ਕੱਦ ਵਜਨ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਿਆ ਤੇ ਆ ਬਿਲਕੁਲ ਹੀ ਅਜੇ ਜਵਾਕ ਤਾਜ਼ਾ ਵਾ, ਨਾੜੂ ਵੀ ਬਿਲਕੁਲ ਨਾਲ ਹੀ ਆ।
ਆਹ ਵੱਛਾ ਜੀ ਮਗਰ ਨਾੜੂ ਵੇਖ ਲਓ ਨਾਲ ਜੀ।
ਬਾਈ ਕਿੰਨਾ ਕੱਢ ਜੂਗੀ ਇਹ?
ਇਹ ਭਾਈ ਯਾਰ ਨਹੀਂ 13-14 ਕਿਲੋ ਦੁੱਧ ਕੱਢੂਗੀ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, 13-14 ਲੀਟਰ ਦੁੱਧ ਭਰੂਗੀ। ਬਾਕੀ ਥਣ ਭਾਂਡਾ ਜਿਹੜਾ ਚੰਗਾ ਆ ਗਿਆ ਵਾ ਕਰਮ ਵਾਲੀ ਦਾ। ਤੇ ਆਹ ਵਾਲਾ ਦਾ ਜਵਾਕ ਜੀ, ਮੇਲ ਕਾਫ ਆ ਗਿਆ ਪਿੱਛੇ ਇਹਦੇ, ਨਾੜੂ ਜਿਹੜਾ ਬਿਲਕੁਲ ਅਜੇ ਨਾਲ ਆ। ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਮੁੱਲ ਭਾਈ 35,000 ਕਰਦੇ ਜੇ, ਹਾਂ ਨਾ 32 ਦੀ ਦੇ ਦਾਂਗੇ।
ਅੱਛਾ ਜੀ, 32 ਦੀ ਕਰਤੀ ਆ ਥੋੜਾ ਬੁਰਾ।
ਹਾਂਜੀ, ਪੂਰੇ 30 ਦੀ ਭਾਜੀ ਦੇ ਦਾਂਗੇ ਜੇ ਤੋਂ ਛੋੜ ਹੀ ਹੋਣੀ ਹੋਵੇ ਇਹਨੂੰ।
ਠੀਕ ਹੈ, ਠੀਕ ਹੈ। ਲਓ ਜੀ, 30,000 ਦੀ ਸੱਜਰ ਸੂਈ ਆ, 13-14 ਲੀਟਰ ਦੁੱਧ ਭਰੂਗੀ। ਤੇ ਬਾਈ ਚੌਥੇ ਨੰਬਰ ਤੇ?
ਆ ਭਾਈ ਦੂਜਾ ਸੂਆ ਵੈੜ ਆ ਗਈ ਆ, ਫਾਰਮ ਚ ਲਈ, ਵੇਖੋ ਢਿੱਲਾਂ ਢੁੱਲਾਂ ਵੇਖੋ ਮਗਰੋਂ, ਥਾਣ ਵੇਖੋ ਭਾਜੀ ਸਪੈਸ਼ਲ ਲੱਗਾ ਹੋਇਆ।
ਅੱਛਾ ਜੀ, ਠੀਕ ਹੈ। ਇਹ ਕਿਵੇਂ ਆ?
ਆਹ ਵਿਖਾ ਲਓ। ਇਹ ਪਹਿਲੇ ਸੂਏ ਭਲੂਣ ਨੇ ਭਾਜੀ 22-23 ਕਿਲੋ ਦੁੱਧ ਚਵਾਇਆ ਜੇ ਵੈੜ ਨੇ, ਹਜੇ ਬਣਨੀ ਬੜੀ ਆ, ਵੇਖੋ ਠੰਡੀ ਬੜੀ ਜੇ ਫਾਰਮ ਕਿਹਾ ਵਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਅਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਤੇ।
ਥਾਣਾ ਦਾ ਸਾਈ ਗਿਆ ਵਿਖਾ ਦਿਓ, ਇਧਰੋਂ ਵਿਖਾ ਦਿਓ।
ਤੇ ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਵੱਡੀ ਗਾਂ ਭਾਜੀ, ਦੇਣਾ ਇਹ ਖੜਦੀ ਆ ਹਫਤਾ 10 ਦਿਨ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਫਾਰਮ ਵਾਲੀ ਵਹਿੜ ਆ ਗਈ ਜੇ।
ਤੁਰਦੀ ਭਾਜੀ ਯਾਰ ਰੱਸੀ ਤੋਂ ਫੜਿਆ ਹੀ ਏ, ਭਲਿਆਰੇ ਦੀ ਔਲ ਬੜੀ ਕਰਦੀ ਆ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ।
ਹਾਂਜੀ, ਫੇਸ ਕੁਆਲਿਟੀ ਵਿਖਾਓ ਭਾਜੀ।
ਠੀਕ ਹੈ ਜੀ। ਲਓ ਜੀ, ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ, ਉਹਦੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਐਨ ਗੁਲਾਬੀ ਥਣ ਲੱਗਾ ਪਿਆ ਵਾ। ਕਿੰਨਾ ਕੁ ਭਰ ਜੂ ਬਾਈ ਦੁੱਧ ਐਤਕੀ?
ਐਰਕਾ ਭਾਈ 24-25 ਕਿਲੋ ਦੁੱਧ ਚਵਾਊਗੀ ਵੈੜ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, 24 ਤੋਂ 25 ਲੀਟਰ ਜਿਹੜਾ ਦੁੱਧ ਭਰੂਗੀ। ਬਾਕੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲਾ ਜੇ, ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਵਾ।
ਆਹ ਵੇਖੋ ਭਾਜੀ, ਢਿੱਲਾਂ ਵੇਖੋ ਭਾਜੀ, ਇੱਧਰ ਵੇਖੋ।
ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਗਈਆਂ ਜੇ।
ਹਾਂਜੀ,
ਤੇ ਇਹਦਾ ਬਾਈ ਮੁੱਲ ਫਿਰ?
ਇਹਦਾ ਮੁੱਲ ਭਾਈ 65 ਕਰਦੇ ਜੇ, 62,000 ਦੀ ਦੇ ਦਾਂਗੇ, ਪੂਰੇ 60 ਦੀ ਦੇ ਦਾਂਗੇ,
ਅੱਛਾ ਜੀ, ਹੋਰ ਕਰ ਦਈਏ, ਕਰ ਦਈਏ ਅੰਦਰ ਸੱਠੋਂ।
ਹਜ਼ਾਰ ਛੱਡ ਦਾਂਗੇ ਭਾਜੀ।
ਠੀਕ ਹੈ। ਲਓ ਜੀ, ਇੱਕ ਘੱਟ 60,000 ਦੀ ਗੱਭਣ ਤਿਆਰ। ਬਾਈ ਝੋਟੀ ਕਿਵੇਂ ਆ ਗਈ?
ਇਹ ਭਾਈ ਝੋਟੀ ਦਾ ਦੂਜਾ ਸੂਆ ਜੇ, ਘਰ ਵਾਲਿਆਂ ਦੇ ਵੀ 25 ਦਿਨ ਸਿੱਧੀ ਮਹੀਨਾ ਮੰਨ ਕੇ ਜਿਹੜਾ ਮਰਜ਼ੀ ਲੈ ਜਾਏ।
ਅੱਛਾ ਜੀ, ਠੀਕ ਆ ਜੀ। ਲਓ ਜੀ, ਨੀਲੀ ਦਾ ਪੱਖ ਰੱਖਦੀ ਆ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਦੂਜਾ ਸੂਆ ਸੂਈ ਵੀ ਕਰਮ ਵਾਲੀ।
ਬਾਕੀ ਭਾਜੀ ਵੱਡੀ ਝੋਟੀ ਹੈ, ਵੇਖ ਲਓ ਕੱਦ ਚਾਰੂ ਚੂਰੂ ਬੜੀ ਭਾਜੀ ਇਹ। ਆ ਜਾ।
ਉਹ ਭਾਈ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਬਈ ਕਿੰਨਾ ਕੁ ਦੁੱਧ ਭਰਿਆ ਪਹਿਲਾਂ ਨੇ?
ਪਹਿਲੇ ਸੂਏ ਭਾਈ 10 ਕਿਲੋ ਦੁੱਧ ਚਵਾਇਆ ਝੋਟੀ ਨੇ, ਐਰਕਾ 11 12 ਕਿਲੋ ਚਵਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, 10 ਲੀਟਰ ਜਿਹੜਾ ਦੁੱਧ ਪਹਿਲੇ ਸੂਏ ਭਰਿਆ ਵਾ ਤੇ ਦੂਜੇ ਸੂਏ ਤੋਂ ਤਿਆਰ ਆ, ਕੋਈ 20 ਤੋਂ 25 ਦਿਨ ਅੱਜ ਖੜਦੀ ਆ।
ਹਾਂਜੀ।
ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਨੀਲੀ ਦੇ ਵਿੱਚ ਆ ਗਈ ਆ। ਤੇ ਢਿੱਲਾ ਢੁੱਲਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਜ਼ਿਆਦਾ, ਬਹੁਤ ਹੀ ਜ਼ਿਆਦਾ ਵਾ। ਤੇ ਥਣ ਥੁਣ ਵੀ ਚੈੱਕ ਕਰ ਸਕਦੇ ਲਾਗੇ ਤੋਂ ਤੁਸੀਂ। ਤੇ ਬਾਈ ਜੀ ਇਹਦਾ ਹਰਮੋਲਾ
ਇਹਦਾ ਮੁੱਲ ਭਾਈ 80 85 ਜੇ ਮਰਜ਼ੀ ਕਰੀਏ, 75 ਦੀ ਦੇ ਦਈਏ।
ਹੋਰ ਕਰ ਦਈਏ।
ਕਰਾ ਦੇ ਬਾਬਾ ਜੀ ਮਾਨਤਾਨ, ਬਾਬਾ ਜੀ ਨੇ ਦਵਾਈ ਝੋਟੀ ਸਾਨੂੰ ਆ।
ਅੱਛਾ ਜੀ,
ਹਾਂਜੀ,
ਜੀ ਝੋਟੀ ਮੈਂ ਦਵਾਈ ਆ, ਝੋਟੀ ਵਧੀਆ ਵਾ, ਦੁੱਧ 12 14 ਲੀਟਰ ਕੱਢਦੀ ਆ।
ਹਾਂਜੀ, ਠੀਕ ਆ।
ਸੂਗੀ ਤੇ ਲੱਖੋਂ ਬਾਹਰ ਜਿੱਥੇ ਮਰਜ਼ੀ ਵੇਚ ਲਿਓ ਜੀ,
ਅੱਛਾ ਜੀ,
ਵੇਖ ਲਓ ਝੋਟੀ ਕਿੱਡੀ ਆ ਭਾਜੀ, ਕੱਦ
ਘਰ ਰੱਖਣੀ ਆ ਤਾਂ ਵੀ ਵਧੀਆ ਵਾ।
ਠੀਕ ਆ, ਠੀਕ ਆ, ਠੀਕ ਆ।
ਵੇਖੋ, ਬੇਲ ਵੇਖੋ, ਮਗਰੋਂ
ਹਾਂਜੀ, ਬਾਕੀ ਤੁਹਾਡਾ ਮਾਨ ਤਾਨ
ਨਹੀਂ ਚੰਗੀ ਚੱਲ,
ਪਿੱਠ ਪੁੜਾ ਵੇਖੋ ਝੋਟੀ ਦਾ।
ਕਰਾਂਗੇ, ਜਿੰਨੇ ਦੀ ਕਹੋਗੇ ਕੋਈ ਨਹੀਂ ਦੇ ਦਿਆਂਗੇ।
ਠੀਕ ਆ। ਚਲ ਦੱਸ ਦੋ ਬਾਬਾ ਜੀ ਫਿਰ ਹਾਂ ਨਾ ਹੀ।
ਕਰ ਦੋ ਬਾਬਾ ਜੀ 75 ਚ ਮਾਨ ਜੇ ਉਹ ਕਰਨਾ ਹੈ।
ਕੋਈ ਗੱਲ ਨਹੀਂ, ਹਜ਼ਾਰ ਖੰਡ ਘਟਾ ਲਾਂਗੇ, ਬਾਕੀ ਮੌਕਿਆਂ ਤੇ ਜਦੋਂ ਕੋਈ ਆਊਗਾ ਉਦੋਂ ਹੋਰ ਵੀ ਥੋੜਾ ਬਹੁਤਾ ਹੋ ਜਾਊਗਾ।
ਅੱਛਾ ਜੀ, ਕਿੰਨੇ ਹੁਣ ਇਸ ਟਾਈਮ? 73 ਦੀ, 73 ਦੀ ਫਿਰ।
ਹਾਂਜੀ,
73 ਦੀ ਦੇ ਦਾਂਗੇ ਜੱਗੇ ਭਾਜੀ।
73 ਦੀ ਦੇ ਦਾਂਗੇ ਕੋਈ ਗੱਲ।
ਠੀਕ ਹੈ। ਲਓ ਜੀ, 73,000 ਦੀ ਤੇ ਨੀਲੀ ਰਾਵੀ ਦੀ ਝੋਟੀ, ਕੱਦ ਵਜਨ ਵੀ ਜਿਹੜਾ ਬਹੁਤ ਹੀ
ਬਾਕੀ ਸੋਹਣੀ ਸੁਨੱਖੀ ਕੱਦ ਵਾਲੀ ਨੀਲੀ
7
ਚੰਗਾ ਆ ਗਿਆ
ਨਸਲ ਦੀ ਆ।
ਵਜੇ ਵਾਲੀ ਝੋਟੀ ਆ ਭਾਜੀ।
ਵਾ। ਠੀਕ ਹੈ। ਲਓ ਜੀ, ਪਿੱਠ ਪੂੜਾ ਵੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ।
ਹਾਂਜੀ,
ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਪਾਏ ਆ ਬਾਈ ਨੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਇਹ ਵੈੜ ਭਾਈ ਧੁੱਪੇ ਆਈ ਤਾਂ ਨਹੀਂ ਨਵਾਈ ਧਵਾਈ ਗਈ, ਹੁਣੇ ਆਈ ਆਪਣੇ ਕੋਲ ਅਜੇ। ਦਿਖਾ ਦੇ।